ਲਿਖਿਆ। ਇਹਦਾ ਮਤਲਬ ਹੈ ਕਿ ਵਿਸ਼ਵਕਰਮਾ ਜੀ ਕਿਹੜੇ ਯੁੱਗ ਵਿੱਚ ਹੋਏ ਹੋਣਗੇ, ਜਿਨ੍ਹਾਂ ਦਾ ਬ੍ਰਹਮਾ ਨੇ। ਸਾਡੀ ਜੇ ਕੋਈ ਬਹੁਤ ਹੀ ਪੁਰਾਣੀ ਲਿਖਤ ਹੈ ਤੇ ਉਹ ਚਾਰ ਵੇਦ ਹੈ। ਅਸੀਂ ਚਾਰ ਵੇਦਾਂ ਦਾ ਜ਼ਿਕਰ ਕਰਦੇ ਹਾਂ। ਸ਼ਾਮ ਵੇਦ ਵਿੱਚ ਤੇਰਾਂ ਸੌ ਚੌਂਹਠ ਮੰਤਰ ਨੇ। ਰਿਗ ਵੇਦ ਵਿੱਚ ਮੈਂ ਹੁਣੇ ਜ਼ਿਕਰ ਕੀਤਾ ਦਸ ਹਜ਼ਾਰ ਪੰਜ ਸੌ ਅਠਾਰਾਂ ਮੰਤਰ ਨੇ। ਯਜੁਰ ਵੇਦ ਵਿੱਚ ਉੱਨੀ ਸੌ ਪਚੱਤਰ ਮੰਤਰ ਨੇ। ਅਥਰਵਣ ਵੇਦ ਵਿੱਚ ਅਠਵੰਜਾ ਸੌ ਪੰਤਾਲੀ ਮੰਤਰ। ਉਹ ਮਹਾਨ ਪਵਿੱਤਰ ਆਤਮਾ ਜਿਨ੍ਹਾਂ ਦੀ ਯਾਦ ਵਿੱਚ ਜੁੜ ਕੇ ਬੈਠੇ ਹੋ, ਉਹਨਾਂ ਦੀ ਅਜ਼ਮਤ ਨੂੰ ਸਿਰ ਝੁਕਾ ਕੇ ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ। ਇੱਕ ਗੱਲ ਤਸਦੀਕ ਕੀਤੀ ਗਈ ਹੈ ਰਿਗ ਵੇਦ ਵਿੱਚ ਕਿ ਵਿਸ਼ਵਕਰਮਾ ਜੀ ਦੇ ਹਰ ਪਾਸੇ ਮੂੰਹ ਸੀ, ਹਰ ਪਾਸੇ ਬਾਹਾਂ ਸੀ ਤੇ ਹਰ ਪਾਸੇ ਪੈਰ। ਜਦੋਂ ਸੰਸਾਰ ਦੀ ਰਚਨਾ ਕਰ ਰਹੇ ਸੀ, ਬਾਹਾਂ ਤੋਂ ਕੰਮ ਲੈਂਦੇ ਸੀ। ਉਸ ਪਵਿੱਤਰ ਆਤਮਾ ਨੇ ਦੇਵਤਿਆਂ ਦੀਆਂ ਪੁੜੀਆਂ ਤਿਆਰ ਕਰਕੇ ਦਿੱਤੀਆਂ, ਦੇਵਤਿਆਂ ਦੇ ਰਥ ਬਣਾਏ ਨੇ ਵਿਸ਼ਵਕਰਮਾ ਜੀ ਨੇ, ਦੇਵਤਿਆਂ ਦੇ ਗਹਿਣੇ ਤਿਆਰ ਕੀਤੇ। ਹਿਸਟਰੀ ਇੱਕ ਗੱਲ ਆਉਂਦੀ ਹੈ ਕਿ ਇਹਨਾਂ ਦੀ ਬੇਟੀ ਦਾ ਨਾਮ ਸੰਜਨਾ ਹੈ ਸ਼ਾਸਤਰੀ। ਇਹਦੀ ਸ਼ਾਦੀ ਸੂਰਜ ਦੇਵਤੇ ਨਾਲ ਕੀਤੀ ਹੈ। ਅੰਦਾਜ਼ਾ ਲਾ ਲਓ, ਜਦੋਂ ਸੂਰਜ ਗਰਮੀਆਂ ਵਿੱਚ ਹੁੰਦਾ ਤੇ ਅਸੀਂ ਕਿੰਨੀ ਦੂਰੀ ਤੇ ਹਾਂ, ਧੁੱਪੇ ਬਹਿਣਾ ਸਾਡੇ ਵਾਸਤੇ ਔਖਾ ਹੁੰਦਾ। ਉਹ ਕਹਿੰਦੇ ਨੇ ਇਹਨਾਂ ਦੀ ਜਿਹੜੀ ਬੇਟੀ ਸੀ ਸੰਜਨਾ, ਸੂਰਜ ਦਾ ਤੇਜ ਤਪ ਨਹੀਂ ਸੀ ਕਰ ਸਕੀ। ਔਰ ਵਿਸ਼ਵਕਰਮਾ ਜੀ ਨੇ ਆਪਣੇ ਖੜਾਰ ਤੇ ਚੜ੍ਹ ਕੇ ਅੱਠਵਾਂ ਭਾਗ ਜਿਹੜਾ ਸੀ ਸੂਰਜ ਦਾ, ਉਹਦੇ ਨਾਲੋਂ ਕੱਟ ਦਿੱਤਾ, ਛਿੱਲ ਦਿੱਤਾ। ਉਹਦੇ ਤੋਂ ਹਥਿਆਰ ਬਣੇ ਨੇ। ਵਿਸ਼ਨੂੰ ਜੀ ਦਾ ਜਿਹੜਾ ਚੱਕਰ ਹੈ, ਉਹ ਵਿਸ਼ਵਕਰਮਾ ਜੀ ਨੇ ਬਣਾਇਆ। ਸ਼ਿਵ ਦੀ ਤਰਸੂਲ ਵੇਖਦੇ ਹੋ, ਵਿਸ਼ਵਕਰਮਾ ਨੇ ਬਣਾਈ। ਇੱਕ ਬਰਛੀ ਦਾ ਜ਼ਿਕਰ ਆਉਂਦਾ ਹੈ। ਮੇਰੀ ਕਹਿਣ ਤੋਂ ਭਾਵਨਾ ਹੈ ਕਿ ਜੋ ਕੁਝ ਅਸੀਂ ਸੰਸਾਰ ਵਿੱਚ ਵੇਖਦੇ ਹਾਂ, ਆ ਜਿਹੜੇ ਘਰ ਕੋਠੇ ਬਣਾਏ ਨੇ, ਹਵਾਈ ਜਹਾਜ਼ ਬਣਾਏ ਨੇ, ਮੋਟਰਾਂ ਬਣਾਈਆਂ ਨੇ, ਗੱਡੀਆਂ ਬੱਸਾਂ ਬਣਾਈਆਂ ਨੇ, ਇਹ ਕੇਵਲ ਉਸ ਕਾਰੀਗਰ ਦੀ ਕਲਾ ਦੀ ਕੁਦਰਤ ਹੈ। ਇਹ ਉਸ ਕਾਰੀਗਰ ਦੀ ਕਿਰਪਾ ਹੈ ਜਿਹਨੇ ਇੰਨਾ ਕੋਈ ਤਿਆਰ ਕੀਤਾ ਹੈ। ਉਸ ਪਵਿੱਤਰ ਆਤਮਾ ਦੀ ਅਜ਼ਮਤ ਨੂੰ ਸਿਰ ਝੁਕਾ ਕੇ ਉਹਨਾਂ ਨੂੰ ਇੱਕ ਪ੍ਰਣਾਮ ਕਰਕੇ, ਬੰਦਨਾ ਕਰਕੇ ਇੱਕ ਕਵਿਤਾ ਕਹਿਣ ਲੱਗੇ ਆ, ਧੰਨ ਬਾਬਾ ਵਿਸ਼ਵਕਰਮਾ ਤੇਰੀ ਕਰਨੀ ਤੋਂ ਜਾਵਾਂ ਬਲਿਹਾਰ।
ਧੰਨ ਬਾਬਾ ਵਿਸ਼ਵਕਰਮਾ ਤੇਰੀ ਕਰਨੀ ਤੋਂ ਜਾਵਾਂ ਬਲਿਹਾਰੇ। ਧੰਨ ਬਾਬਾ ਵਿਸ਼ਵਕਰਮਾ
ਤੇਰੀ ਕਰਨੀ ਤੋਂ ਜਾਵਾਂ ਬਲਿਹਾਰੇ। ਧੰਨ ਬਾਬਾ ਵਿਸ਼ਵਕਰਮਾ।
ਮੈਂ ਪੜ੍ਹਿਆ ਗ੍ਰੰਥ ਦੇ ਹਵਾਲੇ ਤੋਂ।
ਮੈਂ ਪੜ੍ਹਿਆ ਗ੍ਰੰਥ ਦੇ ਹਵਾਲੇ ਤੋਂ।
ਪਤਾ ਚੱਲਦਾ ਹੈ ਕੀਤਿਆਂ ਮਤਾਲੇ ਤੋਂ।
ਪਤਾ ਚੱਲਦਾ ਹੈ ਕੀਤਿਆਂ ਮਤਾਲੇ ਤੋਂ।
ਤੂੰ ਹੈ ਸੂਰਜ ਤਰਾਸ਼ਿਆ ਉਦਾਲੇ ਤੋਂ।
ਤੂੰ ਸੂਰਜ ਤਰਾਸ਼ਿਆ ਉਦਾਲੇ ਤੋਂ।
ਕਈਆਂ ਰੂਪਾਂ ਵਿੱਚ ਹੁੰਦੇ ਨੇ ਦੀਦਾਰੇ।
ਧੰਨ ਬਾਬਾ ਵਿਸ਼ਵਕਰਮਾ, ਤੇਰੀ ਕਰਨੀ ਤੋਂ ਜਾਵਾਂ ਬਲਹਾਰੇ। ਧੰਨ ਬਾਬਾ ਵਿਸ਼ਵਕਰਮਾ।
ਤੇਰੀ ਕਲਾ ਏ ਜਿਨ੍ਹਾਂ ਨੇ ਸਾਂਭ ਰੱਖੀ ਐ।
ਤੇਰੀ ਕਲਾ ਏ ਜਿਨ੍ਹਾਂ ਨੇ ਸਾਂਭ ਰੱਖੀ ਏ।
ਸਿਰ ਝੁਕਦਾ ਉਹਨਾਂ ਨੂੰ ਬਹੁ ਪੱਖੀ ਐ।
ਸਿਰ ਝੁਕਦਾ ਉਹਨਾਂ ਨੂੰ ਬਹੁ ਪੱਖੀ ਏ।
ਮੈਂ ਪੰਜਾਬ ਦੀ ਨਾ ਬਾਬਾ ਤੇਰੀ ਲੱਖੀ ਐ।
ਮੈਂ ਪੰਜਾਬ ਦੀ ਨਾ ਬਾਬਾ ਤੇਰੀ ਲੱਖੀ ਏ।
ਤਰਖਾਣ ਤੇ ਲੋਹਾਰ ਸੁਨਿਆਰੇ।
ਧੰਨ ਬਾਬਾ ਵਿਸ਼ਵਕਰਮਾ, ਤੇਰੀ ਕਰਨੀ ਤੋਂ ਜਾਵਾਂ ਬਲਹਾਰੇ। ਧੰਨ ਬਾਬਾ ਵਿਸ਼ਵਕਰਮਾ।
ਤੇਰੀ ਕਲਾ ਬਾਬਾ ਬੜੀ ਹੀ ਕਮਾਲ ਐ।
ਤੇਰੀ ਕਲਾ ਬਾਬਾ ਬੜੀ ਕਮਾਲ ਹੈ।
ਤੇਰੇ ਜਿਹਨੂੰ ਤੱਕ ਕੇ ਦਲਾਰ ਐ।
ਤੇਰੇ ਨੂੰ ਤੱਕ ਕੇ ਜਲਾਰੇ।
ਆਉਂਦੇ ਵੇਖਣ ਸੈਲਾਨੀ ਹਰ ਸਾਲ, ਆਉਂਦੇ ਵੇਖਣ ਸੈਲਾਨੀ ਹਰ ਸਾਲ।
ਆਉਂਦੇ ਵੇਖਣ ਸੈਲਾਨੀ ਹਰ ਸਾਲ।
ਔਰ ਮਹਾਰਾਜ ਆ ਗਏ ਸਾਲ।
ਧੰਨ ਬਾਬਾ ਵਿਸ਼ਵਕਰਮਾ, ਤੇਰੀ ਕਰਨੀ ਤੋਂ ਜਾਵਾਂ ਬਲਹਾਰੇ। ਧੰਨ ਬਾਬਾ ਵਿਸ਼ਵਕਰਮਾ।
ਲੋਕ ਕਹਾਉਂਦੇ Ramgarhia.
ਲੋਕ ਕਹਾਉਂਦੇ Ramgarhia.
ਲੱਗੇ ਇਤਿਹਾਸ
ਮਾਲਕ ਦਾ ਸੱਚਾ ਪਾਤਸ਼ਾਹ।
ਇਹ
ਇਹ ਭਾਵ।
ਦੁੱਧਾਂ ਵਿੱਚ ਕੌਣ ਬੜਾ ਲੜੀਏ।
ਦੁੱਖਾਂ ਵਿੱਚ ਕੌਣ ਬੜਾ ਲੜੀਏ।
ਕੀਤੇ ਸੱਚ ਝੂਠ ਦੇ ਲਤਾੜੇ।
ਧੰਨ ਬਾਬਾ ਵਿਸ਼ਵਕਰਮਾ, ਤੇਰੀ ਕਰਨੀ ਤੋਂ ਜਾਵਾਂ ਬਲਹਾਰੇ। ਧੰਨ ਬਾਬਾ ਵਿਸ਼ਵਕਰਮਾ।
ਉਹ ਲਿਖਣਾ ਕਵੀਸ਼ਰੀ ਵੀ ਕਲਾ ਹੈ।
ਉਹ ਲਿਖਣਾ ਕਵੀਸ਼ਰੀ ਵੀ ਕਲਾ ਹੈ।
ਉਹਦੀ ਸਿਫਤ ਲਿਖਣ ਵਿੱਚ ਪਾ ਹੈ।
ਉਹਦੀ ਸਿਫਤ ਲਿਖਣ ਵਿੱਚ ਪਾ ਹੈ।
ਕਲਾ
ਧੰਨ ਬਾਬਾ ਵਿਸ਼ਵਕਰਮਾ, ਤੇਰੀ ਕਰਨੀ ਤੋਂ ਜਾਵਾਂ ਬਲਹਾਰੇ। ਧੰਨ ਬਾਬਾ ਵਿਸ਼ਵਕਰਮਾ।
ਭਾਈ ਗੁਰਦਾਸ ਆਪਣੀ ਬਾਣੀ ਵਿੱਚ ਤਸਦੀਕ ਕਰਦੇ ਹੈ ਕਿ ਕ੍ਰਿਸ਼ਨ ਭਗਵਾਨ ਪ੍ਰਭਾਸ ਨਾਮ ਦੇ ਤੀਰਥ ਉੱਤੇ ਸ਼ਾਮ ਦੇ ਵੇਲੇ ਲੱਤ ਤੇ ਲੱਤ ਰੱਖ ਕੇ ਲੇਟੇ ਪਏ। ਭਾਈ ਗੁਰਦਾਸ ਕਹਿੰਦੇ, ਜਾਏ ਸੁੱਤਾ ਪ੍ਰਭਾਸ ਵਿੱਚ ਗੋਡੇ ਉੱਤੇ ਪੈਰ ਪਸਾਰੇ, ਚਰਨ ਕਮਲ ਵਿੱਚ ਪਦਮ ਹੈ ਝਿਲ ਮਿਲ ਝਲਕੇ ਵਾਂਗੀ ਤਾਰੇ, ਬੰਧਕ ਆਇਆ ਭਾਲਦਾ ਮਿਰਗੇ ਜਾਨ ਬਾਂਝ ਲੈ ਮਾਰੇ, ਦਰਸ਼ਨ ਡਿਠੋ ਸੁ ਜਾਏ ਕੇ ਕਰਨ ਪਲਾਵਾ ਕਰੇ ਪੁਕਾਰੇ, ਗਲ ਵਿੱਚ ਲੀਤਾ ਕ੍ਰਿਸ਼ਨ ਜੀ ਅਵਗਣ ਕੀਤੇ ਹਰਨਾ ਚਤਾਰੇ, ਭਲੇ ਭਲੇ ਕਰ ਮੰਨੀਆਂ ਬੁਰਿਆਂ ਦੇ ਹਰ ਕਾਜ ਸਵਾਰੇ, ਪਾਪ ਕਰਨ ਤੇ ਪਤਤ ਉਧਾਰੇ। ਕਹਿੰਦੇ ਸ਼ਿਕਾਰੀ ਨੇ ਜਦੋਂ ਵੇਖਿਆ ਕਿ ਦੂਰੋਂ ਕੋਈ ਮਿਰਗ ਲੈ।